ਚੌਦ੍ਹਵੀਂ ਪੰਜਾਬ ਵਿਧਾਨ ਸਭਾ ਦੇ ਤੇਰ੍ਹਵੇਂ ਇਜਲਾਸ ਦਾ ਦੂਸਰਾ ਦਿਨ ਹੰਗਾਮਾ ਪੂਰਵਕ ਰਿਹਾ। ਆਵਾਜ਼-ਏ-ਪੰਜਾਬ ਦੇ ਅਹੁਦੇਦਾਰ ਬੈਂਸ ਭਰਾਵਾਂ ਵੱਲੋਂ ਵਿਧਾਨ ਸਭਾ 'ਚ ਰਾਜਸਥਾਨ ਦੇ ਕੋਲੋਂ ਕਰੀਬ ਸੋਲਾਂ ਸੌ ਏਕੜ ਦੇ ਪਾਣੀ ਦੇ ਬਿੱਲ ਦੀ ਰਕਮ ਲੈਣ ਦੀ ਗੱਲ ਕੀਤੀ ਗਈ। ਵਿਧਾਨ ਸਭਾ 'ਚ ਹੁੰਦਾ ਹੰਗਾਮਾ ਦੇਖ ਕੇ ਸਪੀਕਰ ਵੱਲੋਂ ਬੈਂਸ ਭਰਾਵਾਂ ਨੂੰ ਸਦਨ ਤੋਂ ਬਾਹਰ ਕੱਢ ਦਿੱਤਾ ਗਿਆ। ਇਸ ਦੌਰਾਨ ਹੋਈ ਧੱਕਾ ਮੁੱਕੀ ਦੌਰਾਨ ਵਿਧਾਇਕ ਸਿਮਰਜੀਤ ਬੈਂਸ ਦੇ ਕੱਪੜੇ ਵੀ ਫਟ ਗਏ।
ਆਪਾਂ ਰਾਜਸਥਾਨ ਕੋਲੋਂ ਪਾਣੀ ਦਾ ਬਿੱਲ ਲੈਣਾ ਸੀਗਾ, ਜਿਹੜਾ ਬਿੱਲ ਅੱਜ ਤੱਕ ਬਿਨਾਂ ਵਿਆਜ ਤੋਂ ਪੰਦਰਾਂ ਲੱਖ ਚੌਂਤੀ ਹਜ਼ਾਰ ਚਾਰ ਸੌ ਕਰੋੜ ਰੁਪਏ ਦਾ ਉਹ ਬਿੱਲ ਰਾਜਸਥਾਨ ਕੋਲੋਂ ਲੈਣਾ ਬਣਦਾ ਹੈ। ਤੇ ਅਸੀਂ ਅੱਜ ਮਤਾ ਲੈ ਕੇ ਆਏ ਸੀ ਬਈ ਉਹ ਜਿਹੜਾ ਪੰਜਾਬ ਦਾ ਕਿਸਾਨ ਹੈ ਖੁਦਕਸ਼ੀਆਂ ਕਰੀ ਜਾਂਦਾ ਹੈ, ਪੰਜਾਬ ਕਰਜ਼ੇ ਦੇ ਬੋਝ ਥੱਲੇ ਦੱਬਿਆ ਪਿਆ ਹੈ, ਤੇ ਜਿਨ੍ਹਾਂ ਕੋਲੋਂ ਪੈਸੇ ਲੈਣੇ ਆ ਪੰਦਰਾਂ ਲੱਖ ਚੌਂਤੀ ਹਜ਼ਾਰ ਚਾਰ ਸੌ ਕਰੋੜ ਰੁਪਈਆ ਵੀ ਉਹਦਾ ਬਿੱਲ ਭੇਜਿਆ ਜਾਏ।
ਦੂਜੇ ਪਾਸੇ ਕਾਂਗਰਸ ਵੱਲੋਂ ਵੀ ਸੜਕ, ਪਾਣੀ ਤੇ ਸੀਵਰੇਜ ਵਰਗੀਆਂ ਮੁੱਢਲੀਆਂ ਸਹੂਲਤਾਂ ਨੂੰ ਲੈ ਕੇ ਸਰਕਾਰ ਨੂੰ ਘੇਰਿਆ ਗਿਆ।
ਪ੍ਰਿਵਿਲੇਜ ਮੋਸ਼ਨ ਲਾਇਆ ਸੀਗਾ। ਮਾਰਚ ਦੇ ਅੰਦਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵਿਧਾਨ ਸਭਾ 'ਚ ਅਸ਼ੋਰ ਕੀਤਾ ਸੀ ਮੈਨੂੰ ਵੀ ਤਿੰਨ ਮਹੀਨਿਆਂ ਦੇ ਅੰਦਰ, ਮਾਰਚ ਦੇ ਮਹੀਨੇ 'ਚ ਦੋ ਹਜ਼ਾਰ ਸੋਲਾਂ 'ਚ ਕਿਹਾ ਸੀ, ਤਿੰਨ ਮਹੀਨੇ 'ਚ ਪੰਜਾਬ ਦੇ ਸੌ ਡੇਢ ਸੌ ਸ਼ਹਿਰਾਂ ਦੇ ਅੰਦਰ ਮੈਂ ਸੌ ਫੀਸਦੀ ਸੀਵਰੇਜ ਦਾ ਸਿਸਟਮ, ਪੀਣ ਦੇ ਪਾਣੀ ਦਾ, ਸੜਕਾਂ ਦਾ ਤੇ ਲਾਈਟਾਂ ਦਾ, ਸਟਰੀਟ ਲਾਈਟ ਦਾ ਇੰਤਜ਼ਾਮ ਕਰ ਦੂੰਗਾ। ਅੱਜ ਮੈਂ ਬ੍ਰੀਚ ਆਫ ਪ੍ਰਿਵਿਲੇਜ ਜਿਹੜੀ ਪਾਈ ਸੀ, ਕਿਉਂਕਿ ਇਹਨਾਂ ਨੇ ਕਿਹਾ ਛੇ ਹਜ਼ਾਰ ਕਰੋੜ ਰੁਪਈਆ ਅਸੀਂ ਖਰਚ ਚੁੱਕੇ ਹਾਂ ਸ਼ਹਿਰਾਂ ਤੇ, ਤੇ ਸ਼ਹਿਰਾਂ ਦਾ ਹਾਲ ਆ ਹੈ ਵੀ ਡਿਪਟੀ ਚੀਫ ਮਿਨਿਸਟਰ ਤੇ ਐਸਐਸਪੀ ਤੇ ਨਾਲ ਇਹਨਾਂ ਦੇ ਚੀਫ ਪਾਰਲੀਮੈਂਟ ਸੈਕਟਰੀ ਸ਼ਹਿਰਾਂ 'ਚੋਂ ਲੰਘਣ ਵਾਸਤੇ ਟਰੈਕਟਰ ਦਾ ਇਸਤੇਮਾਲ ਕਰਨਾ ਪੈਂਦਾ ਹੈ। ਮੈਂ ਚੈਲੰਜ ਕੀਤਾ ਸੀ ਅੱਜ ਇੱਥੇ ਸੀਐਮ, ਡਿਪਟੀ ਸੀਐਮ ਸਾਹਿਬ ਨੂੰ ਵੀ ਪੰਜਾਬ ਦਾ ਕੋਈ ਵੀ ਇੱਕ ਸ਼ਹਿਰ ਉਹ ਚੁਣ ਲੈਣ ਆਪਣੇ ਆਪ, ਉੱਥੇ ਇੱਕ ਵਿਧਾਨ ਸਭਾ ਦੀ ਕਮੇਟੀ ਚਲੀ ਜੇ, ਜਾ ਕੇ ਦੇਖੇ ਵੀ ਉੱਥੇ ਪਾਣੀ ਪੀਣ ਦਾ ਅਵੇਲੇਬਲ ਹੈ ਕਿ ਨਹੀਂ।
ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਸੱਤਾ ਧਿਰ ਅਕਾਲੀ ਦਲ ਨੇ ਵਿਰੋਧੀ ਧਿਰਾਂ ਦੇ ਪ੍ਰਦਰਸ਼ਨ ਨੂੰ ਅਖਬਾਰੀ ਸਟੰਟ ਦੱਸਿਆ ਹੈ। ਚੰਡੀਗੜ੍ਹ ਤੋਂ ਮਨਮੋਹਨ ਸਿੰਘ, Jagbani ਟੀਵੀ।